ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੈ ਜਵਾਨ, ਜੈ ਕਿਸਾਨ। ਕਿਸਾਨ ਦੇਸ਼ ਦਾ ਅੰਨਦਾਤਾ ਸੀ, ਅੰਨਦਾਤਾ ਹੈ ਔਰ ਅੰਨਦਾਤਾ ਦੇ ਵਿੱਚ ਕੰਮ ਕਰਕੇ ਦੇਸ਼ ਦਾ ਢਿੱਡ ਭਰਦੇ ਨੇ। ਉਹਨਾਂ ਕਿਸਾਨਾਂ ਨੂੰ ਮੰਦਾ ਕਹਿਣਾ ਕਿੰਨਾ ਕੁ ਸਹੀ ਗੱਲ ਹੈ? ਸੋ ਅੱਜ ਸਾਡੇ ਜੋ ਸੋ ਕਾਲਡ ਐਮਪੀ kangana ranaut ਜੀ ਨੇ, ਉਹਨਾਂ ਨੇ ਬਹੁਤ ਹੀ ਭੱਦੀ ਸ਼ਬਦਾਵਲੀ ਯੂਜ਼ ਕੀਤੀ ਇਹਨਾਂ ਕਿਸਾਨਾਂ ਵਾਸਤੇ, ਔਰ ਜਿਸ ਦਾ ਜਿਸ ਨੂੰ ਸੁਣ ਕੇ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚਿਆ। ਔਰ ਕਿਤੇ ਨਾ ਕਿਤੇ ਮੈਂ ਕਹਾਂਗੀ ਕਿ ਉਹ ਲੱਗਦਾ ਮਾਨਸਿਕ ਸੰਤੁਲਨ ਆਪਣਾ ਖੋ ਬੈਠੇ ਨੇ ਜਿਹੜੇ ਉਹ ਅਜਿਹੇ ਬਿਆਨ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਜੇ ਉਹਨਾਂ ਦੀ ਸਰਕਾਰ ਮਜ਼ਬੂਤ ਨਾ ਹੁੰਦੀ ਤਾਂ ਸ਼ਾਇਦ ਕਿਸਾਨਾਂ ਨੇ ਇੱਥੇ ਬੰਗਲਾਦੇਸ਼ ਵਾਲਾ ਹਾਲ ਕਰ ਦੇਣਾ ਸੀ, ਸ਼ਾਇਦ ਕਿਸਾਨਾਂ ਨੇ ਬਹੁਤ ਸਾਰੇ ਹੋਰ ਅਪਰਾਧ ਕਰਨੇ ਸੀ। ਪਰ ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਜਿਸ ਕਿਸਾਨ ਨੇ ਸਾਰੇ ਦੇਸ਼ ਦਾ ਢਿੱਡ ਭਰਨਾ, ਜਿਸ ਕਿਸਾਨ ਨੇ ਸਾਰਾ ਦਿਨ ਖੇਤਾਂ ਦੇ ਵਿੱਚ ਕੰਮ ਕਰਕੇ ਅੰਨ ਉਗਾ ਕੇ ਆਪਣੇ ਪਰਿਵਾਰ ਦਾ ਔਰ ਦੇਸ਼ ਦਾ ਢਿੱਡ ਭਰਨਾ, ਉਹਨੂੰ ਅਸੀਂ ਕਿਸ ਤਰ੍ਹਾਂ ਇਹਨਾਂ ਚੀਜ਼ਾਂ ਦੇ ਨਾਲ ਜੋੜ ਸਕਦੇ ਹਾਂ? ਅਸੀਂ ਦੇਖਿਆ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਜੋ ਕਾਲੇ ਕਾਨੂੰਨ ਆਏ ਸੀ, ਜਿਨ੍ਹਾਂ ਦਾ ਵਿਰੋਧ ਕਰਦੇ ਹੋਏ ਕਿਸਾਨ ਵੀਰਾਂ ਨੇ ਧਰਨਾ ਦਿੱਤਾ ਔਰ ਉਹਨਾਂ ਨੇ ਲਗਾਤਾਰ ਸੰਘਰਸ਼ ਕੀਤਾ ਤੇ ਅੱਜ ਉਹ ਕਾਲੇ ਕਾਨੂੰਨ ਵਾਪਸ ਦਵਾਏ। ਅਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਵੀਰ ਇਕਜੁੱਟ ਹੋ ਕੇ ਲੱਗੇ ਰਹੇ, ਇਸ ਅੰਦੋਲਨ ਦੇ ਨਾਲ ਚੱਲਦੇ ਰਹੇ। ਸੋ ਮੈਂ ਜ਼ਰੂਰ ਕਹਿਣਾ ਚਾਹਾਂਗੀ ਕਿਸਾਨ ਵੀਰਾਂ ਨੂੰ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਵੇਲੇ ਉਹਨਾਂ ਦੇ ਨਾਲ ਖੜੀ ਹੈ। ਸਾਡੇ ਸੀਐਮ bhagwant mann ਜੀ ਨੇ ਹਮੇਸ਼ਾ ਹੀ ਕਿਸਾਨਾਂ ਦੇ ਹਿੱਤਾਂ ਦੇ ਵਿੱਚ ਫੈਸਲੇ ਲਏ ਨੇ, ਹਮੇਸ਼ਾ ਹੀ ਸੋਚਿਆ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਵੀਰਾਂ ਨੂੰ ਫਾਇਦਾ ਪਹੁੰਚਾਇਆ ਜਾ ਸਕੇ, ਚਾਹੇ ਉਹ ਸੂਇਆਂ ਦੇ ਥਰੂ ਪਾਣੀ ਪਹੁੰਚਾਉਣ ਦੀ ਗੱਲ ਕੀਤੀ ਜਾਵੇ, ਚਾਹੇ ਉਹ ਵੱਖ-ਵੱਖ ਫਸਲਾਂ ਦੇ ਉੱਪਰ ਹੋਰ ਜ਼ਿਆਦਾ ਉਹਨਾਂ ਨੂੰ ਸਹੂਲਤਾਂ ਦੇਣ ਦੀ ਗੱਲ ਕੀਤੀ ਜਾਵੇ। ਸੋ ਸਾਡੇ ਕਿਸਾਨ ਵੀਰਾਂ ਨੇ ਜੋ ਕੁਛ ਦੇਸ਼ ਵਾਸਤੇ ਕੀਤਾ ਹੈ ਜਾਂ ਜੋ ਕੁਝ ਸਾਡੇ ਸੀਐਮ bhagwant mann ਜੀ ਕਿਸਾਨਾਂ ਦੇ ਹਿੱਤ ਵਾਸਤੇ ਕਰ ਰਹੇ ਨੇ, ਉਹ ਵਾਕਈ ਹੀ ਸ਼ਲਾਘਾਯੋਗ ਹੈ। ਔਰ ਮੈਂ ਬੇਨਤੀ ਕਰਾਂਗੀ ਸਾਰਿਆਂ ਨੂੰ ਕਿ ਜ਼ਰੂਰ ਇਹਨਾਂ ਕਿਸਾਨ ਵੀਰਾਂ ਦਾ ਸਾਥ ਦਿੱਤਾ ਜਾਵੇ, ਤਾਂ ਜੋ ਕੋਈ ਵੀ ਅਗਰ ਏਦਾਂ ਦੀ ਦੀ ਸ਼ਬਦਾਵਲੀ ਬੋਲਦਾ ਹੈ, ਕਿਸਾਨਾਂ ਨੂੰ ਕਿਸੇ ਤਰੀਕੇ ਦੇ ਨਾਲ ਵੀ ਗੁੰਡਿਆਂ ਦੇ ਨਾਲ ਰਿਲੇਟ ਕੀਤਾ ਜਾਂਦਾ, ਤਾਂ ਉਸ ਨੂੰ ਪਤਾ ਲੱਗੇ ਕਿ ਕਿਸਾਨ ਜੋ ਹਰ ਸਟੇਟ ਦੇ ਵਿੱਚ ਪਾਏ ਜਾਂਦੇ ਨੇ, ਹਰ ਸਟੇਟ ਦੇ ਅੰਨਦਾਤਾ ਨੇ, ਉਹਨਾਂ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਸਾਨੂੰ ਬਾਬਾ ਸਾਹਿਬ ਅੰਬੇਦਕਰ ਦੁਆਰਾ ਲਿਖੇ ਇਸ ਸੰਵਿਧਾਨ ਨੇ ਹੱਕ ਦਿੱਤਾ ਹੈ ਕਿ ਅਸੀਂ ਖੁੱਲ੍ਹ ਕੇ ਬੋਲ ਸਕੀਏ, ਅਸੀਂ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਮੰਗ ਸਕੀਏ, ਅਸੀਂ ਆਪਣੇ ਹੱਕ ਲੈ ਸਕੀਏ। ਤੇ ਜੇ ਆਪਣੇ ਹੱਕ ਲੈਣ ਵਾਸਤੇ ਅੱਜ ਕਿਸਾਨ ਵੀਰ ਇਕੱਠੇ ਹੋ ਕੇ ਬਾਰਡਰ ਤੇ ਖੜੇ ਹੋਏ ਤਾਂ ਆਪਾਂ ਉਹਨਾਂ ਨੂੰ ਗੁੰਡੇ ਕਹਾਂਗੇ? ਕਿੱਥੇ ਤੱਕ ਇਹ ਸਹੀ ਹੈ? ਔਰ ਮੈਂ ਕਹਾਂਗੀ ਵੀ ਜੇ ਇਹਨਾਂ ਨੂੰ ਇਹ ਕਿਸਾਨ ਇੰਨੇ ਮਾੜੇ ਲੱਗਦੇ ਨੇ ਤਾਂ ਕੰਗਨਾ ਜੀ ਖਾਣਾ ਹੀ ਛੱਡ ਦਿਓ ਸਾਰਾ ਕੁਝ ਜੋ ਕਿਸਾਨ ਵੀਰ ਸਾਡੇ ਉਗਾਉਂਦੇ ਨੇ, ਜਿਸ ਵੀ ਰੂਪ ਦੇ ਵਿੱਚ ਉਹ ਖਾਇਆ ਜਾਂਦਾ ਆ, ਚਾਹੇ ਉਹ ਫੈਕਟਰੀਆਂ ਦੇ ਉਤਪਾਦ ਨਾਲ ਹੋਵੇ, ਚਾਹੇ ਅਸੀਂ ਡਾਇਰੈਕਟ ਖੇਤਾਂ ਦੇ ਵਿੱਚੋਂ ਲੈ ਕੇ ਕੋਈ ਸਬਜ਼ੀਆਂ ਫਲ ਖਾਂਦੇ ਹਾਂ, ਉਹਨੂੰ ਇਹ ਬਾਈਕਾਟ ਕਰਦੇ, ਨਾ ਖਾਣ ਉਹਨਾਂ ਚੀਜ਼ਾਂ ਨੂੰ।
ਕਿਸਾਨ ਨੂੰ ਅਗਰ ਕੋਈ ਮੁਸੀਬਤ ਆਂਦੀ ਹੈ ਜਾਂ ਕਿਸਾਨ ਕਿਸੇ ਦੇਸ਼ ਦਾ ਅਗਰ ਖੁਸ਼ ਨਹੀਂ ਹੈ, ਤਾਂ ਮੈਂ ਸੋਚਾਂ ਸੋਚਾਂਗੀ ਵੀ ਉਹ ਦੇਸ਼ ਕਦੇ ਵੀ ਖੁਸ਼ਹਾਲ ਨਹੀਂ ਹੋ ਸਕਦਾ। ਇੱਕ ਦੇਸ਼ ਦੀ ਖੁਸ਼ਹਾਲੀ ਉਸਦੇ ਦੇਸ਼ ਵਾਸੀਆਂ ਦੀ ਖੁਸ਼ਹਾਲੀ ਦੇ ਉੱਤੇ ਨਿਰਭਰ ਕਰਦੀ ਹੈ ਔਰ ਸਭ ਤੋਂ ਵੱਧ ਜਿਹੜੀ ਅਹਿਮ ਭੂਮਿਕਾ ਉਹ ਸਾਡੇ ਕਿਸਾਨ ਵੀਰ ਨਿਭਾਉਂਦੇ ਨੇ, ਜਿਹੜਾ ਕਿ ਢਿੱਡ ਭਰਦੇ ਨੇ ਹਰ ਇੱਕ ਵਿਅਕਤੀ ਦਾ, ਹਰ ਇੱਕ ਦੇਸ਼ ਵਾਸੀ ਦਾ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਕਿਸਾਨ ਵੀਰਾਂ ਦਾ ਜ਼ਰੂਰ ਸਾਥ ਦੇਣ ਔਰ ਮੈਂ ਜ਼ਰੂਰ ਕਹਿਣਾ ਚਾਹਾਂਗੀ ਕਿ kangana ranaut ਤੇ ਜੋ ਇਹ ਬਿਆਨ ਦਿੱਤਾ ਬਿਲਕੁਲ ਗਲਤ ਹੈ ਤੇ ਉਹਨਾਂ ਨੂੰ ਪੰਜਾਬ ਵਾਸੀਆਂ ਤੋਂ, ਕਿਸਾਨਾਂ ਵੀਰ ਕਿਸਾਨ ਵੀਰਾਂ ਤੋਂ ਜ਼ਰੂਰ ਮਾਫੀ ਮੰਗਣੀ ਚਾਹੀਦੀ ਹੈ। ਧੰਨਵਾਦ ਜੀ।